ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼੍ਰੀ ਮਹਿਤਾਬ ਸਿੰਘ ਜੀ ਤੇ ਸ਼ਾਮ ਸੁੰਦਰ ਸ਼ਰਮਾ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਬਲਾਚੌਰ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਇੰਸਪੈਕਟਰ ਦਲਜੀਤ ਸਿੰਘ ਗਿੱਲ, ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਤੇ ਸਾਥੀ ਟੀਮ ਨੇ ਚਮੁੰਡਾ ਫਿਲਿੰਗ ਸਟੇਸ਼ਨ ਗੜ੍ਹਸ਼ੰਕਰ ਰੋਡ ਤੇ ਲੁੱਟ-ਖੋਹ ਕਰਨ ਦੀ ਵਾਰਦਾਤ ਸੰਬੰਧੀ ਮਾਮਲਾ ਦਰਜ ਕੀਤਾ ਤੇ ਦੋਸ਼ੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲੋਂ ਛਿਹੱਤਰ ਹਜ਼ਾਰ ਅੱਠ ਸੌ ਰੁਪਏ ਲੁੱਟੀ ਹੋਈ ਰਕਮ, ਇੱਕ ਪਿਸਟਲ, ਇੱਕ ਦਾਤਰ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਫੋਨ ਵੀ ਬਰਾਮਦ ਕੀਤੇ। ਇਸ ਤੋਂ ਇਲਾਵਾ ਇੱਕ ਹੋਰ ਮੁਕੱਦਮੇ ਵਿੱਚ ਡੇਢ ਲੱਖ ਰੁਪਏ ਦੇ ਕਰੀਬ ਸੋਨੇ ਦੇ ਚਾਂਦੀ ਦੇ ਗਹਿਣੇ ਵੀ ਬਰਾਮਦ ਕੀਤੇ ਗਏ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ ਹਰ ਖਬਰਾਂ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਸਰ, ਜਿਹੜੀ ਇਹ ਵਾਰਦਾਤ ਹੋਈ ਹੈ ਜੀ, ਕੀ ਵਾਰਦਾਤ ਸੀਗੀ ਸਰ ਇਹ?
ਇਹ ਪੱਚੀ ਚਾਰ ਚੌਵੀ ਨੂੰ ਰਾਤ ਨੂੰ ਐਸਐਚਓ ਸਾਹਿਬ ਨੂੰ ਇੱਕ ਇੱਕ ਬਾਰਾਂ ਨੰਬਰ ਤੋਂ ਕੰਪਲੇਂਟ ਆਈ ਸੀ, ਅ, ਚਾਮੁੰਡਾ ਫਿਲਿੰਗ ਸਟੇਸ਼ਨ ਹੈ ਗੜ੍ਹਸ਼ੰਕਰ ਰੋਡ ਤੇ, ਰੁੜਕੀ ਅ, ਪਿੰਡ ਹੈਗਾ ਰੁੜਕੀ ਕਲਾਂ, ਉੱਥੇ ਖੋਹ ਹੋ ਗਈ ਹੈ। ਤੇ ਐਸਐਚਓ ਸਾਹਿਬ ਨੇ ਬੜੀ ਹੀ ਮੁਸਤੈਦੀ ਨਾਲ ਮੌਕੇ ਤੇ ਜਾ ਕੇ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਤੇ ਇਹਨਾਂ ਨੇ ਤਿੰਨ ਚਾਰ ਘੰਟੇ ਦੇ ਵਿੱਚ ਹੀ ਸਾਰੀ ਤਫਤੀਸ਼ ਕਰਕੇ ਜਿਹੜੇ ਅ, ਦੋਸ਼ੀ ਸੀ ਚਾਰ ਦੇ ਚਾਰੇ ਗ੍ਰਿਫਤਾਰ ਕਰ ਲਏ। ਉਹ ਤੋਂ ਇਲਾਵਾ ਵਾਰਦਾਤ ਵਰਤੀ ਹੋਈ ਜਿਹੜੀ ਪਿਸਟਲ ਸੀ ਨਕਲੀ ਤੇ ਨਾਲ ਜਿਹੜੇ ਛਿਹੱਤਰ ਹਜ਼ਾਰ ਅੱਠ ਸੌ ਰੁਪਏ ਦੀ ਜਿਹੜੀ ਕਰੰਸੀ ਸੀ ਤੇ ਇੱਕ ਦਾਤਰ, ਇੱਕ ਮੋਟਰਸਾਈਕਲ, ਤਿੰਨ ਮੋਬਾਈਲ ਫੋਨ ਅ, ਬਰਾਮਦ ਕਰ ਲਏ।
ਇਹਦੇ 'ਚ ਕੀ ਕਰਿੰਦੇ ਵੀ ਸੀਗੇ ਜੀ ਵਿੱਚ ਇਨਵੋਲਵ ਸੀਗੇ ਇਹਦੇ 'ਚ?
ਹਾਂਜੀ ਹਾਂਜੀ, ਇਹਦੇ 'ਚ ਕਰਿੰਦੇ ਇਨਵੋਲਵ ਸੀਗੇ ਜੀ।
ਕਿੰਨੇ ਜਣੇ ਸੀ?
ਟੋਟਲ ਤਿੰਨ ਜਣੇ ਸੀ। ਕਰਿੰਦੇ ਤਿੰਨ ਸੀਗੇ, ਇੱਕ ਨਾਲ ਉਹਨਾਂ ਨੇ ਹੋਰ ਲਾਇਆ ਹੋਇਆ ਸੀ।
ਚਾਰ ਜਣੇ ਟੋਟਲ।
ਪਿਛਲਾ ਵੀ ਕੋਈ ਇਹਨਾਂ ਦਾ ਰਿਕਾਰਡ ਖੰਗਾਲਿਆ?
ਨਹੀਂ ਨਹੀਂ, ਪਿਛਲਾ ਹਾਲੇ ਇਹਨਾਂ ਤੇ ਕੋਈ ਨਹੀਂ ਹੈਗਾ, ਬਾਕੀ ਚੈੱਕ ਕਰ ਰਹੇ ਹਾਂ। ਇਹਦੇ ਨਾਲ ਹੀ ਇੱਕ ਪੰਜ ਚਾਰ ਚੌਵੀ ਨੂੰ ਅ, ਚੋਰੀ ਹੋਈ ਸੀਗੀ।
ਸਰ, ਇੱਕ ਮਿੰਟ ਜੀ, ਇਹ ਅਸੀਂ ਅਲੱਗ ਕਰ ਲਾਂਗੇ।
ਇਹ ਤੋਂ ਇਲਾਵਾ ਇੱਕ ਪੰਜ ਚਾਰ ਚੌਵੀ ਨੂੰ ਭੱਦੀ ਰੋਡ ਤੇ ਚੋਰੀ ਹੋਈ ਸੀ, ਜਿਹਦੇ ਤੇ ਸੰਬੰਧ ਚ ਦਸ ਨੰਬਰ ਮੁਕੱਦਮਾ ਦਰਜ ਕਰ ਲਿਆ ਸੀ। ਤੇ ਇਹ ਚੋਰੀ ਜਿਹੜੀ ਅ, ਘਰ ਦੇ ਵਿੱਚ ਹੋਈ ਸੀ, ਸੋਨੇ ਚਾਂਦੀ ਦੇ ਗਹਿਣੇ ਇਹਦੇ ਵਿੱਚ ਚੋਰੀ ਚੋ- ਅ, ਕਰਕੇ ਲੈ ਗਏ ਸੀਗੇ। ਇਹਦੇ ਵਿੱਚ ਵੀ ਐਸਐਚਓ ਸਾਹਿਬ ਨੇ ਆਪਣੇ ਇੰਸਪੈਕਟਰ ਦਲਜੀਤ ਸਿੰਘ ਜੀ ਨੇ ਬੜੀ ਹੀ ਮੁਸਤੈਦੀ ਨਾਲ ਤੇ ਇਹ ਚੋਰੀ ਰਿਕਵਰ ਕੀਤੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਜਿੰਨੇ ਵੀ ਦ- ਗਹਿਣੇ ਸੀਗੇ ਸਾਰੇ ਦੇ ਸਾਰੇ ਰਿਕਵਰ ਕਰ ਲਏ।
ਕੀ ਕੋਈ ਇਸ ਤੇ ਪਹਿਲਾਂ ਵੀ ਕੋਈ ਮਾ- ਮਾਮਲਾ ਦਰਜ ਹੈਗਾ?
ਨਹੀਂ, ਇਹਨਾਂ ਤੇ ਹੁਣ ਵੈ- ਵੈਸੇ ਤਾਂ ਅਸੀਂ ਦੇਖ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ, ਬਟ ਹਾਲੇ ਤੱਕ ਕੋਈ ਸਾਹਮਣੇ ਆਇਆ ਨਹੀਂ ਹੈ।
ਸਰ, ਜਿਹੜੀ ਇਹ ਚੋਰੀ ਹੋਈ ਦਾ ਫੜ ਹੋਇਆ ਸੀਗਾ, ਜਿਹੜਾ ਸੋਨਾ ਚਾਂਦੀ ਚੋਰੀ ਹੋਈ ਸੀਗੀ, ਇਹਨਾਂ ਨੂੰ ਹੁਣ ਕੀ ਅੱਗੇ ਕੀ ਕੀਤਾ ਜੀ? ਇਹਨਾਂ ਨੂੰ ਕੋਰਟ 'ਚ ਪੇਸ਼ ਕਰਤਾ ਜੀ ਇਹਨਾਂ ਨੂੰ?
ਅੱਜ ਪੇਸ਼ ਕਰ
ਅੱਜ ਕਰਨਾ ਜੀ।